ਡੇਅਰੀ। ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ ਵੀਡੀਓ ਬਣਾਉਣ। 8 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ, 3 ਮੱਝਾਂ ਤੋਕੜ ਗੱਭਣ ਕਨਫਰਮ ਚੈੱਕ ਪਾਸ ਹੋਣਗੀਆਂ ਜੀ। ਤੇ ਬਾਕੀ ਵੈਸੇ ਵੀ ਜਿਹੜੇ 5 ਨਗ ਇਹ ਵੀ ਸੂਏ ਸਵਾਏ ਆ ਸਾਰੇ। ਪ੍ਰੋਪਰ ਡਿਟੇਲ ਸਾਰੀ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਪੁੱਛ ਲੈਣੀ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਜੀ। ਆਓ ਬਾਈ ਜੀ। ਬਾਈ ਗੁਰਵਰਿਆਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ। ਹੋਰ khehra dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਰਿਕਵੈਸਟ ਬੇਨਤੀ ਇਹੋ ਕਰਦੇ ਹਾਂ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ ਜੀ।
ਤੇ ਬਾਕੀ ਬੇਨਤੀ ਦੂਜੀ ਇਹੋ ਹੀ ਹੁੰਦੀ ਯਾਰ ਵੀਡੀਓ 'ਚ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਤੇ ਜਿਹੜਾ ਪਸੰਦ ਆਉਂਦਾ ਫਿਰ ਸਾਈ ਬਿਆਨਾ ਪਾਓ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਬਿਆਨੇ ਦਾ ਸਮਾਂ ਸੀਮਤ ਹੋਊ 24 ਘੰਟਿਆਂ, ਜਿਹੜਾ ਉਸੇ ਵੇਲੇ ਆ ਸਕਦਾ ਭਾਵੇਂ ਸਾਈ ਬਿਆਨਾ।
ਸਹੀ ਹੈ, ਠੀਕ ਹੈ ਜੀ।
ਤੇ ਦੂਜੀ ਬੇਨਤੀ ਇਹ ਆ ਵੀ ਘਰੇ ਆ ਕੇ ਆਪਦੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਐਡਰੈਸ ਵੀ ਕੀ ਕਨਫਰਮ
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ।
ਨਾਮ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਤੇ ਫੋਨ ਨੰਬਰ ਭਾਜੀ ਦੋਵੇਂ ਦੱਸ ਦੇਣੇ ਆਪਾਂ।
ਹਾਂਜੀ।
6284441127, 6284441127, 708901127, 708901127।
ਹਾਂ।
ਪਹਿਲੀ ਗੱਲ ਤੇ ਇੱਕ ਤੇ ਫੋਨ ਲਾਓ, ਨਾ ਚੁੱਕੀਏ ਦੂਜੇ ਤੇ ਲਾ ਲਓ। ਜੇ ਫੋਨ ਕਿਸੇ ਵੇਲੇ ਨਹੀਂ ਚੁੱਕਿਆ ਜਾਂਦਾ ਤੇ ਭੈਣ ਭਰਾ ਆਪਾਂ ਨੂੰ WhatsApp ਤੇ ਮੈਸੇਜ ਕਰੇ, ਉਸੇ ਵੇਲੇ ਨਵੀਂ ਡਿਟੇਲ ਜਿਹੜੀ ਆ, ਜਿੱਦਾਂ ਜਿੰਨੇ ਡੰਗਰ ਹੋਏ ਉਸੇ ਵੇਲੇ ਲਿੰਕ ਆ ਜੂ ਵੀਡੀਓ ਤੇ ਭੈਣ।
ਠੀਕ ਹੈ ਜੀ। ਆਓ ਜੀ, ਕਈ ਕਈ ਮੌਕੇ ਬੰਦਾ ਬਿਜ਼ੀ ਹੁੰਦਾ, ਫੋਨ ਨਹੀਂ ਚੁੱਕਣਾ ਹੈ ਨਾ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਮੈਂ ਨਾ ਮੈਸੇਜ ਕਰੇ ਉਸੇ ਵੇਲੇ ਲਿੰਕ ਆ ਜਾਊਗਾ, ਅਗਲਾ ਵੇਖ ਕੇ ਤੇ ਆਪਦੀ ਘਰੇ ਆ ਕੇ ਖੜੇ, ਘਰੇ ਆ ਕੇ ਵੇਖ ਕੇ ਖੜੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤਸੱਲੀ ਕਰਕੇ ਆਪਣੀ, ਹੈ ਨਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਅੱਛਾ ਵਰਿਆਮ, ਅੱਜ ਆਪਣੇ ਕੋਲ ਤਿੰਨ ਮੱਝਾਂ ਤੋਕੜ ਗੱਭਣ ਤੇ ਬਾਕੀ।
ਹਾਂਜੀ, ਤਿੰਨ ਤੋਕੜਾਂ ਗੱਭਣਾਂ ਜੀ।
ਹਾਂਜੀ,
ਠੰਡ ਠੁੰਡ ਦਾ ਕਰਕੇ ਜਾਇਆ ਜੀ ਗਿਆ ਮਾਲ ਤੇ ਆਪਣਾ ਤੋਂ 15 ਡੰਗਰ ਕੱਲ, ਤੇ ਹੁਣ ਅੱਜ ਇੱਕ ਗਏ ਆ ਜੀ, ਬਣਿਆ ਬਣਿਆ ਨਹੀਂ ਡੰਗਰ ਕੋਈ।
ਠੀਕ ਹੈ ਜੀ। ਚਲੋ ਅੱਛਾ, ਇਦਾਂ ਹੀ ਆ, ਸਮੇਂ ਦੇ ਨਾਲ ਚੱਲਦੇ ਯਾਰ।
ਤੇ ਤੁਹਾਨੂੰ ਪਤਾ ਇੱਕ ਥੋੜਾ ਆਪਾਂ ਭਾਅ ਪਰਚਾ ਲੈਣਾ ਹੁੰਦਾ ਤੇ ਬਾਜ਼ਾਰ ਤੇਜ਼ ਹੈ ਜੀ, ਬਾਜ਼ਾਰ ਭੈਣ ਭਰਾਵਾਂ ਨੂੰ ਪਤਾ।
ਠੀਕ ਹੈ ਜੀ। ਤੇ ਦੱਸੋ ਜੀ, ਕਰੀਏ ਸ਼ੁਰੂ ਆਪਾਂ ਇਸ ਨੰਬਰ।
ਤੇ ਬਾਕੀ ਦੂਜੀ ਬੇਨਤੀ ਇਹ ਆ ਵੀ ਮੁੱਲ ਆਪਣੇ ਹੁੰਦੇ ਭਾਜੀ ਓਨੇ ਕੁ ਆਪਾਂ ਫਿਕਸ ਰੇਟ ਕਰੀਦਾ, ਜ਼ਿਆਦਾ ਆਪਣੇ ਤੋਂ ਹੁੰਦਾ ਨਹੀਂ ਕੰਮ।
ਠੀਕ ਹੈ ਜੀ।
ਜਿੰਨੇ ਵੀ ਆਪਣੇ ਤੋਂ ਡੰਗਰ ਲੈਣਾ 2 ਦਿਨ ਪਹਿਲੋਂ, 3 ਦਿਨ ਪਹਿਲੋਂ, 5 ਦਿਨ ਪਹਿਲੋਂ ਬਾਜ਼ਾਰ ਵੇਖ ਕੇ ਭੈਣ, ਬਾਜ਼ਾਰ ਵੇਖ ਕੇ ਤੇ ਫਿਰ ਆਪਣੇ ਤੋਂ ਆਵੇ।
ਠੀਕ ਹੈ ਜੀ। ਤਸੱਲੀ ਆਪਦੀ ਇੱਕ ਬਾਜ਼ਾਰ ਚ ਫਿਰ ਕੇ ਕਰ ਲਓ, ਹੈ ਨਾ ਜੀ।
ਮੈਂ ਨਾ ਜੀ ਬਾਜ਼ਾਰ ਵੇਖ ਕੇ ਪਹਿਲੋਂ, ਬਾਜ਼ਾਰ ਨਾਲੋਂ 10,000 ਮੈਂ ਹੀ ਸਸਤੀ ਦਊਂਗਾ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਚਲੋ ਜੀ, ਕਰੋ ਜੀ ਸ਼ੁਰੂ ਇੱਕ ਨੰਬਰ ਤੋਂ, ਦੱਸੋ ਡਿਟੇਲ ਜੀ।
ਭਾਜੀ ਗੱਭਣ ਜੇ ਮੈਂ 3 3.5 ਮਹੀਨਾ ਦੀ, ਦੁੱਧ ਹੈਗਾ ਜੀ 8 ਲੀਟਰ, ਆਪਣੀ ਚੈੱਕ ਪਾਸ ਕਰਾਈ ਹੈ ਜੀ।
ਅੱਛਾ ਜੀ, ਕਨਫਰਮ ਹੈ ਜੀ।
ਆਪਾਂ ਦੱਸਣੀ ਉਹ ਜਿਹੜੀ ਆਪਣੀ ਕਰਾਈ, ਦੂਜੀ ਨਹੀਂ ਆਪਾਂ ਦੱਸਣੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ ਭਾਜੀ 8 ਲੀਟਰ ਦੇ ਥੱਲੇ।
8 ਲੀਟਰ ਪੱਕਾ ਹੈ ਨਾ ਜੀ?
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਸੂਆ ਦੂਜਾ ਸੂਈ ਜੀ, ਤੀਜੇ ਦੀ ਗੱਭਣ ਜੇਗਾ।
ਤੇ ਤੀਜੇ ਵਾਸਤੇ ਗੱਭਣ ਹੈ ਨਾ ਜੀ?
ਤੇ ਭੈਣ ਭਰਾਵਾਂ ਦੇ ਅਗਾੜੀ ਆਪਦੀ ਸਮਝ ਵੇਖੇ ਕੋਈ, ਮੁੜ ਕੇ ਆਖ ਦਿੰਦੇ ਵਪਾਰੀ ਦੂਜੇ ਤੋਂ ਸੂਆ ਨਹੀਂ ਟੱਪਣ ਦਿੰਦੇ, ਆਪਦੀ ਸਮਝ ਵੇਖੇ ਭਾਵੇਂ 10ਵੇਂ ਲਾ ਲੇ।
ਠੀਕ ਹੈ ਜੀ। ਨਾਲ ਲਓ ਜੀ, ਥਣਾਂ ਥੁਣਾਂ ਦੀ ਕੁਆਲਿਟੀ, ਅਡਰ ਕੁਆਲਿਟੀ ਬਹੁਤ ਸੋਹਣੀ, ਚੈੱਕ ਕਰ ਲਓ।
ਹਾਂਜੀ ਹਾਂਜੀ।
ਤੇ ਦੁੱਧ 8 ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ।
ਮੈਂ ਨਾ ਜੀ 8 ਕਿਲੋ ਦੁੱਧ ਮੌਕੇ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਵਰਿਆਮ ਜੀ ਅੱਜ ਕਿੰਨੇ ਚ ਪਹੁੰਚ ਕਰ ਲੈਣੀ ਹੈ?
ਪਹੁੰਚ ਭਾਜੀ ਆਪਾਂ ਜਾਇਜ਼ ਹੀ ਆਈਆਂ, ਜਾਇਜ਼ ਹੀ ਦੇਣੀਆਂ, ਆਪਾਂ ਕਿਹੜਾ ਵੀ ਕਿਤੇ। ਬਾਕੀ ਇਹ ਆ ਵੀ ਜੇ ਕੋਈ ਸਾਂਭੂਗਾ ਤੇ ਮੈਂ ਵਿਗ ਸਿਰ ਹੋਈ ਤੇ ਮੈਂ ਜ਼ਿਆਦਾ ਨਹੀਂ, ਆਪਾਂ ਦੇ ਲੱਖ ਰੁਪਏ ਦੀ ਮਹੀਂ ਹੈਗੀ ਬਾਜ਼ਾਰ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ।
ਹਾਂ, ਤੇ ਇਹਦੀ ਮੈਂ ਸੱਜਰ ਕੋਲ ਲੈਣ ਜਾਵੇ 1 ਲੱਖ ਦੀ 10 ਦੀ ਮਿਲਣੀ ਭਾਜੀ, ਘੱਟ ਨਹੀਂ ਮਿਲਣੀ।
ਹਾਂ, ਠੀਕ ਹੈ ਜੀ। ਜੀ ਜੀ ਜੀ,
ਤੇ ਕਰ ਦਈਏ 70 ਚ ਪਹੁੰਚ?
ਜ਼ਰੂਰ ਕਰੋ ਜੀ।
ਹਾਂਜੀ,
ਮੌਸਮ ਠੰਡ ਵਾਲਾ ਜੀ, ਹੁਣ ਵੇਖ ਲਓ।
ਨਹੀਂ ਨਹੀਂ,
ਇਹ ਹੁਣ ਮਤਲਬ ਮੇਰੇ ਹਿਸਾਬ ਨਾਲ ਆਇਆ ਸਾਲ ਦੇ ਲਾਸਟ ਤੇ ਤੋਹਫੇ ਹੀ ਆ।
ਹਾਂਜੀ, ਇਸ ਸਾਲ ਦੇ।
ਅੱਜ 28 ਤਰੀਕ ਹੋ ਗਈ ਹੈ, ਹੈ ਨਾ ਜੀ?
ਹਾਂ, ਤੇ ਆਫਰ ਹੀ ਲਾ ਲੈਣੇ ਤੈਨੂੰ ਆਪਾਂ ਦੇ, ਆਫਰ ਹੀ ਲਾ ਲੈਣੇ।
ਤੇ ਆ ਹੈ ਆਫਰ ਲਾ ਦਿਓ ਅੱਜ।
ਪੰਜੀ ਹੁਣ 26 ਚੱਲਣਾ ਗਾੜੀ।
ਹਾਂ ਹਾਂ, 2026 ਆਉਣ ਡਿਆ, ਆਪਾਂ 25 ਦੇ ਲਾਸਟ ਹੀ ਆ ਪੀਸ ਇਹ।
ਲਾਸਟ ਹੈ ਜੀ, ਲਾਸਟ ਲਾਸਟ।
ਹਾਂਜੀ ਹਾਂਜੀ ਹਾਂਜੀ।
ਕੋਈ ਗੱਲ ਨਹੀਂ ਮਹਾਰਾਜ, ਚਲੋ
ਤੇ ਉਸ ਹਿਸਾਬ ਨਾਲ ਆਪਾਂ ਬਿਲਕੁਲ ਜਾਇਜ਼ ਜਿਹੇ ਰੇਟ ਕਰ ਰਹੇ, ਇੱਕ ਮੌਸਮ ਠੰਡ ਵਾਲਾ ਹੈ।
ਕੋਈ ਗੱਲ ਨਹੀਂ ਜੀ। ਸਾਢੇ ਤਿੰਨਾਂ ਤਿੰਨਾਂ ਮਹੀਨੇ ਚੈੱਕ ਪਾਸ, 8 ਲੀਟਰ ਦੁੱਧ ਆ, ਪੂਰੇ 63,000 ਦੇ ਵਿੱਚ ਪਹੁੰਚ।
ਹਾਂ, ਪੂਰੇ 63,000 ਚ।
ਗੱਡੀ ਕੋ ਆਪ ਲੈ 60,000 ਦੀ ਦੇਣੀ ਜੀ।
ਲਓ ਜੀ, ਠੀਕ ਹੈ ਜੀ।
ਹਾਂਜੀ, ਜਾਇਜ਼ ਹੈ ਜੀ।
ਕਰਿਓ ਦੋਸਤੋ ਚੈੱਕ ਜ਼ਰੂਰ ਇੱਕ ਵਾਰੀ ਵੇਖਿਓ। 3.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ, 8 ਕਿਲੋ ਦੁੱਧ।
ਸਾਢੇ ਤਿੰਨਾਂ ਦੀ ਹੈ ਜੀ, ਤਿੰਨਾਂ ਦੀ ਲਾ ਦੇ।
ਠੀਕ ਹੈ ਜੀ।
ਹਾਂਜੀ,
ਆ ਲਓ ਜੀ, 8 ਕਿਲੋ ਦੁੱਧ ਮੌਜੂਦਾ ਮੌਕੇ ਦਾ ਤਿਆਰ, 63,000 ਰੁਪਏ ਦੇ ਵਿੱਚ ਤੁਹਾਨੂੰ ਇਹ ਮੱਝ ਮਿਲ ਜਾਣੀ ਜੀ, 100 ਕਿਲੋਮੀਟਰ ਤੱਕ ਦੀ ਪਹੁੰਚ ਦੇ ਵਿੱਚ ਜੀ।
63,000 ਦੇ ਵਿੱਚ ਘਰੇ ਛੱਡ ਆਵਾਂਗੇ 100 ਕਿਲੋਮੀਟਰ ਦੀ।
ਠੀਕ ਹੈ ਜੀ,
ਗੱਡੀ ਆਪਦੀ ਲਿਆਊ ਤੇ 60 ਦੀ ਦੇ ਦਾਂਗੇ।
ਠੀਕ ਹੈ। ਲਓ ਜੀ, ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਜਾਊਗਾ ਤੇ ਫਿਰ 60,000 ਚ ਮਿਲ ਜਾਣੀ ਮੱਝ, ਹੈ ਨਾ ਜੀ?
ਪਿਓਰ ਮੋਹਰਾ ਜੀ।
ਪਿਓਰ ਮੋਹਰਾਂ ਦਾ ਸਰ, ਬਾਡੀ ਸਟ੍ਰੈਚ ਬਹੁਤ ਵਧੀਆ, ਪਿੱਠ ਪੁੜੇ ਦੀ ਚੜਾਈ ਚੰਗੀ, ਥਣਾਂ ਦੀ ਕੁਆਲਿਟੀ ਵੇਖ ਲਿਓ।
ਭੈਣ ਭਰਾ ਮੰਗ ਬੜੀ ਕਰਦੇ ਤੇ ਮੈਂ ਤੋਕੜਾਂ ਗੱਭਣਾਂ ਪਾਈਏ ਯਾਰ।
ਆਹੋ ਜੀ, ਇਹ ਤੇ ਗੱਲ ਜ਼ਰੂਰੀ ਹੈ, ਹਰ ਇੱਕ ਚੀਜ਼ ਚਾਹੀਦੀ ਹੈ ਜੀ।
ਹਾਂਜੀ ਹਾਂਜੀ, ਗਾੜੀ ਭਾਜੀ ਵੱਡੀ ਮਹੀਂ ਜੇ,
ਹਾਂਜੀ, ਇਹ ਵੀ ਤੋਕੜ ਗੱਭਣੀ ਹੈ ਜੀ।
4 ਮਹੀਨਿਆਂ ਦੀ, ਸਾਢੇ ਚੌਂ ਦੀ, ਚੌਂ ਦੀ ਲਾ ਦੇ ਕੋਈ।
ਲਓ ਜੀ, ਕਰੋ ਜੀ ਚੈੱਕ। 4 ਮਹੀਨੇ ਦੀ ਕਨਫਰਮ ਚੈੱਕ ਪਾਸ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਥੱਲੇ ਦੇ?
ਦੁੱਧ ਭਾਜੀ ਇਸ ਵੇਲੇ 7 ਲੀਟਰ ਆ।
7 ਲੀਟਰ ਮੌਜੂਦਾ ਹੈ ਨਾ?
ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਸੂਆ ਕਿੰਨਾ ਸੂਣੀ ਹੈ?
ਸੂਆ ਭਾਜੀ ਦੂਜਾ ਸੂਈ ਆ ਤੇ ਜੇ ਦੀ ਵਾਸਤੇ ਗੱਭਣ ਆ, ਆਪਾਂ ਝੂਠ ਨਹੀਂ ਮਾਰਨਾ ਕਿਸੇ ਗੱਲ ਦਾ।
ਤੀਜੇ ਵਾਸਤੇ ਗੱਭਣੀ, ਇਹ ਵੀ ਤੀਜੇ ਵਾਸਤੇ ਗੱਭਣੀ ਹੈ ਨਾ? ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਮਹੀਂ ਵੱਡੀ ਜੇ, ਥੋੜਾ ਜਿਹਾ ਆ ਕੇ ਨਾ ਡੰਗਰ ਤੁਹਾਨੂੰ ਪਤਾ ਉੱਪਰੇ ਥਾਂ ਖਾਂਦਾ ਨਹੀਂ, ਤੇ ਆਉਂਦੀ ਵੀ ਨੀਲੀ ਚ ਜੇ ਮੱਝ।
ਉਹ ਉਪਰਾ ਥਾਂ ਕਰ ਜਾਂਦਾ, ਇੱਕ ਮੌਸਮ ਠੰਡ ਵਾਲਾ ਹੈ ਨਾ। ਹਾਂ, ਕ੍ਰੋਸ ਅੰਗ ਨੀਲੀ ਦਾ ਰੱਖਦੀ ਹੈ।
ਹਾਂਜੀ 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 ਹਾਂਜੀ।
ਤੇ ਦੁੱਧ 7 ਕਿਲੋ ਤਿਆਰ ਹੈ ਮੌਕੇ ਤੇ, ਹੈ ਨਾ?
ਨੀਲੀ ਆਹ ਲਾਏ ਕੋਈ ਪੰਜ ਕਲਿਆਣੀ ਨਾਲੇ ਵੇਖ ਲਓ, ਪੰਜ ਕਲਿਆਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਵਰਿਆਮ ਕਿੰਨੇ ਚ ਪਹੁੰਚ ਕਰ ਦੇਣੀ ਹੈ?
ਇਹ ਤੇ ਭਾਜੀ ਹੁਣ ਤੁਹਾਨੂੰ ਪਤਾ ਵੱਡੀ ਮੈਂ ਆ, ਵੱਡੀ ਮੈਂ ਅਸਕਰ ਤੁਹਾਨੂੰ ਪਤਾ ਵੱਡੇ ਬੰਦੇ ਦੇ ਵੱਡੇ ਕੰਮ ਹੋਣੇ ਆ, ਨਿੱਕੇ ਦੇ ਨਿੱਕੇ ਹੋਣੇ ਆ, ਹੈ ਕਿ ਨਹੀਂ ਗੱਲ?
ਆਹ ਜੀ, ਇਹ ਤੇ ਗੱਲ ਹੈਗੀ ਹੈ। ਠੀਕ ਹੈ ਜੀ। ਆਹੋ ਜੀ, ਸਾਰੀ ਗੱਲ ਹੈਗੀ ਹੈ।
ਹਾਂਜੀ ਹਾਂਜੀ। ਅਸਕਰ ਦੁੱਧ ਸਰੀਰ ਚੋਂ ਹੀ ਬਣ ਕੇ ਆਉਣਾ ਵਾ।
ਬਸ ਬਸ, ਇਹ ਤੇ ਗੱਲ ਹੈਗੀ ਹੈ ਜੀ।
ਹੈਂ, ਇਹ ਆਖ ਨਾਲੇ ਮੈਂ ਅੱਜ ਹੀ ਲਿਆਂਦੀ ਹੋਣੀ, ਲੇਟ ਚੂ ਚੂ ਕੇ ਲਿਆਂਦੀ ਆ।
ਹਾਂ, ਠੀਕ ਹੈ ਜੀ।
ਤੇ ਆਪਾਂ ਚੌਂ ਦੀ ਆਖ ਕੇ ਦੇਣੀ ਆ।
ਚੌਵਾਂ ਮਹੀਨੇ ਦੀ ਹੈ ਨਾ ਜੀ? ਠੀਕ, ਹਾਂ, ਆਪਾਂ ਚੌਵਾਂ ਦੀ ਕਹੀ।
ਹਾਂ, ਚੌਂ ਦੀ ਆਖਣੀ ਆਪਾਂ, ਹਾਂ ਚੌਂ ਦੀ ਬਸ।
ਹਾਂਜੀ, ਠੀਕ ਹੈ ਜੀ,
ਤੇ ਦੁੱਧ ਮੰਨ ਲਓ ਇੱਥੇ 7 ਆ ਕੋਈ 6 ਵਾਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੱਸੋ ਫਿਰ, ਜੈ ਜੈ ਮੁੱਲ ਕਰ ਦਿਓ ਯਾਰ।
80 ਚ ਕਰੀਏ ਪਹੁੰਚ ਦੀ।
ਨਹੀਂ, 80 ਤੇ ਫਿਰ ਜ਼ਿਆਦਾ ਹੋ ਜਾਂਦਾ, ਧੱਕਾ ਹੋ ਜਾਂਦਾ।
<laughs> ਬਿਲਕੁਲ ਜਾਇਜ਼ ਜਿਹਾ ਹੀ।
ਹੈਂ? ਬਿਲਕੁਲ ਜਾਇਜ਼।
68000 ਦੇ ਵਿੱਚ ਪਹੁੰਚ।
68000 ਹੈ?
ਹਾਂਜੀ ਹਾਂਜੀ।
ਠੀਕ ਹੈ ਜੀ।
ਗੱਡੀ ਕੋ ਆਪਦੇ ਲਈ 65000 ਦੀ ਦੇਣੀ ਆ।
ਠੀਕ ਹੈ, 65000 ਹੈ ਨਾ?
ਹਾਂਜੀ ਹਾਂਜੀ, ਜਾਇਜ਼।
ਜੈ ਜੈ ਜੈ। ਜੇ ਹੈਗੀ ਕਿ ਜੈਸ ਕੋਈ ਵੇਖ ਲਓ।
ਹਾਂਜੀ। ਨਹੀਂ, ਮੈਂ ਨਾ ਆਪਾਂ ਤੁਹਾਨੂੰ ਪਤਾ ਜ਼ਿਆਦੀ ਨਹੀਂ ਭਾਜੀ, ਮੈਂ ਗੱਭਣ ਨਾ ਨਾ ਹੋਵੇ ਏਡੇ ਕੱਦ ਦੀ ਜਿਹੜੀ ਮੈਂ ਗੱਭਣ ਨਹੀਂ ਤੇ 55 60,000 ਦੀ ਤਾਂ ਉਦਾਂ ਹੀ ਵਿਕਣ ਦੀ ਮੈਂ ਦੁੱਧ 'ਚ ਹੀ ਵਿਕਣ ਦੀ ਇਕੱਲੀ।
ਹਾਂ, ਠੀਕ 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 ਹੈ, ਠੀਕ ਹੈ।
ਤੇ ਨਾਲ ਆਪਾਂ ਗੱਭਣ ਦੇਣ ਦੇ ਭੈਣ ਭਰਾ ਨੂੰ ਆਪਾਂ ਕੀ ਵਾਧਾ ਲੈਣ ਦੇ 5000 ਰੁਪਈਆ ਸੱਤ ਆਪਾਂ ਵੀ ਵੱਧ ਲਾਏ ਉਹਨੇ।
ਨਹੀਂ, ਠੀਕ ਠੀਕ ਹੈ।
ਹਾਂਜੀ।
ਨਹੀਂ, ਮੈਂ ਕਿਹਾ ਅਸੀਂ ਮੁੱਲ ਕਰਕੇ ਤੇ ਮੁੜ ਕੇ ਠੰਡ ਗਈ, ਉਹ ਤੰਦੂੜਕਾ ਵਜਣ ਲੱਗ ਪੈਣਾ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਆਪਾਂ ਆਤਾ ਵਾ ਆਪਣੇ ਨਾਲ ਸਾਈ ਕਰਕੇ 2 ਦਿਨ ਅਗਲਾ ਬਾਹਰ ਫਿਰੇ, ਬਾਜ਼ਾਰ ਵੇਖ ਕੇ ਫੇਰ ਆਵੇ।
ਹਾਂ, ਠੀਕ ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੋਰੋ ਜੀ।
ਹਾਂਜੀ।
ਦੋਸਤੋ, 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਗੱਭਣ।
4 ਮਹੀਨਿਆਂ ਦੀ ਗੱਭਣ ਭਾਜੀ 68000 ਦੇ ਵਿੱਚ ਪਹੁੰਚ, 100 ਕਿਲੋਮੀਟਰ ਦੀ ਗੱਡੀ ਆਪਦੀ ਲਊ ਤੇ 65000 ਦੀ ਦੇਣੀ ਪੂਰੇ।
ਹਾਂਜੀ, ਠੀਕ ਹੈ ਜੀ। 7 ਕਿਲੋ ਦੁੱਧ ਵੀ ਮੌਜੂਦਾ ਤਿਆਰ।
ਹਾਂਜੀ। ਆ ਵੇਖੋ, ਠੋਡੀ ਤੇ ਵੀ ਨਿਸ਼ਾਨ ਹੈਗਾ ਏ।
ਲਓ ਜੀ, ਕਰਿਓ ਚੈੱਕ। ਹਾਂਜੀ ਹਾਂਜੀ ਹਾਂਜੀ, ਦਿਖਾ ਦਿੰਦੇ ਮੁੜਦੀ ਮੱਝ ਕੋਈ ਨਹੀਂ ਉਧਰ ਉਧਰ।
ਹਾਂਜੀ ਹਾਂਜੀ।
ਇਹ ਦੋਸਤੋ ਮੌਸਮ ਠੰਡ ਦਾ ਕਰਨਾ, ਪਸ਼ੂ ਨਵਾਏ ਨਹੀਂ, ਕਿਉਂਕਿ ਤੁਹਾਨੂੰ ਪਤਾ ਠੰਡ ਤੇ ਪਸ਼ੂ ਨਵਾਇਆ ਵੈਸੇ ਬਿਮਾਰ ਹੋ ਜਾਂਦਾ।
ਨੀਲੀ ਰਾਵੀ ਲਾਲੇ ਕੋ ਪੰਜ ਕਲਿਆਣੀ ਲਾਲੇ,
ਲਓ ਜੀ, ਕਰਿਓ ਚੈੱਕ ਦੋਸਤੋ। ਆਹ ਵੇਖੋ ਜੀ ਦੀਆਂ ਅੱਖਾਂ ਦੋਵੇਂ ਬਿੱਲੀਆਂ ਮਣਕੀਆਂ।
ਨਿੱਕਾ ਸਿੰਗ ਆ ਜੀ ਫਿਰ।
ਹਾਂਜੀ ਹਾਂਜੀ, ਕੱਦ ਕਾਠ ਪੂਰਾ ਵੱਡਾ।
ਹਾਂ,
ਮੁੱਲ ਜਿਹੜਾ ਵਾ ਜਾਇਜ਼ ਹੀ ਆ, 68,000 ਰੁਪਏ ਚ 100 ਕਿਲੋਮੀਟਰ ਤੱਕ ਦੀ ਪਹੁੰਚ ਤੁਹਾਨੂੰ ਮਿਲ ਜਾਣੀ ਹੈ ਤੇ ਨਾਲ 4 ਮਹੀਨੇ ਦੀ ਗੱਭਣ ਦੇ ਨਾਲ 7 ਕਿਲੋ ਦੁੱਧ ਮਿਲ ਜਾਣਾ।
ਕਮਾਈ ਲੈਣੀ ਭਾਜੀ 1000 1500 2000, ਜ਼ਿਆਦਾ ਕੰਮ ਨਹੀਂ ਆਪਾਂ ਰੱਖਣਾ।
ਠੀਕ ਹੈ ਜੀ, ਕਰਿਓ ਚੈੱਕ ਦੋਸਤੋ। ਦੋ ਮੱਝਾਂ ਤੁਹਾਨੂੰ ਤੋਕੜ ਗੱਭਣ ਕਨਫਰਮ ਜਿਹੜੀਆਂ ਵਿਖਾਤੀਆਂ। ਇਹ ਤੋਂ ਅੱਗੇ ਜਿਹੜੀ ਵਰਿਆਮ ਹੋਣੀ ਤੀਜਾ ਨੰਬਰ, ਇਹ ਵੀ ਤੋਕੜ ਗੱਭਣੀ ਹੈ?
ਨਹੀਂ ਜੀ, ਇਹ ਬੱਚੇ ਤੋਂ ਬਿਨਾਂ ਜੀ।
ਅੱਛਾ, ਇਹ ਬਿਨਾਂ ਬੱਚੇ ਤੋਂ ਹੈ ਨਾ ਜੀ?
ਹਾਂਜੀ ਹਾਂਜੀ।
ਹਾਂਜੀ, ਦੱਸੋ ਜੀ।
ਭਾਜੀ ਨੀਲੀ ਰਾਵੀ ਜੇ ਵੀ।
ਹਾਂਜੀ, ਪਿਓਰ ਨੀਲੀ ਰਾਵੀ ਹੈ ਨਾ?
ਹਾਂ, ਨੀਲੀ ਰਾਵੀ, ਪਿਓਰ ਨੀਲੀ ਰਾਵੀ ਇਹ ਤੇ ਸਾਰੀ ਤੇ
ਲਓ ਕਰਿਓ ਚੈੱਕ ਦੋਸਤੋ, ਪਿਓਰ ਨੀਲੀ ਰਾਵੀ 100% ਹੈ ਨਾ?
ਇਹ ਤੇ ਮੰਨ ਲਓ ਨਸਲ ਬੱਚੇ ਲੈਣ ਵਾਲੀ ਆ ਤੇ ਗਾਂ।
ਹਾਂਜੀ ਹਾਂਜੀ ਹਾਂਜੀ, ਵੇਖੋ ਜੀ।
ਹਾਂਜੀ ਹਾਂਜੀ ਹਾਂਜੀ। ਹੂੰ
ਠੀਕ ਹੈ। ਅੱਛਾ, ਟੀਕਾ ਨੀਲੀ ਦੇ ਭਰਿਆ?
ਹਾਂਜੀ।
ਅੱਛਾ, ਮਹੀਨਾ ਹੋ ਗਿਆ ਟੀਕਾ ਭਰੇ ਹੈ ਨਾ?
ਇਹ ਭਾਜੀ ਮਹੀਨਾ ਹੋ ਗਿਆ ਉਹ ਆਂਦੇ ਬਣੀ ਨੂੰ, ਤੇ ਸੂਈ ਹੈਗੀ ਜੇ ਕੋਈ 3 ਕੁ ਮਹੀਨਿਆਂ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਦੇਣ ਦੀ ਹੁਣ?
ਦੁੱਧ ਭਾਜੀ 7 ਲੀਟਰ ਜਾਂ 6 ਲਾਵੇ ਕੋਈ।
6 ਮੰਨ ਕੇ ਸੌਦਾ ਕਰ ਲਿਓ ਕੋਈ ਵੀਰ ਭੈਣ ਭਰਾ ਹਨਾ।
ਹਾਂਜੀ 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 ਹਾਂਜੀ।
ਠੀਕ ਹੈ। ਸੂਆ ਦੂਜਾ?
ਨਹੀਂ, ਸੂਆ ਭਾਜੀ ਤੀਜਾ ਚੌਥਾ ਲਾਲੇ, ਪੰਜਵਾਂ ਲਾਲੇ, ਮੁੜ ਕੇ ਆਂਦੇ ਵਪਾਰੀ ਸੂਏ ਨਹੀਂ ਟੱਪਣ ਦਿੰਦਾ, ਭਾਵੇਂ 10ਵੇਂ ਲਾਲੇ ਕੋਈ।
ਨਹੀਂ, ਆਪਾਂ ਤੇ ਸਾਰੇ ਸੂਏ ਟਪਾ ਦਿੰਦੇ ਆ ਜੀ, ਆਪਾਂ ਤੇ ਕਹਿ ਦੇਣਾ ਅਗਲੇ ਨੂੰ ਖੁੱਲੀ ਛੁੱਟੀ ਹੈ ਜੀ, ਜਦੋਂ ਮਰਜ਼ੀ ਤਸੱਲੀ ਕਰੋ।
ਖੁੱਲੀਆਂ ਛੁੱਟੀਆਂ ਭਾਊ, ਕੋਈ ਗੱਲ ਨਹੀਂ, ਭਾਵੇਂ 10ਵੇਂ ਸੂਏ ਲਾਵੇ ਕੋਈ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਵਰਿਆਮ ਕਿੰਨੇ ਚ ਪਹੁੰਚ ਕਰ ਦੇਣੀ ਹੈ?
ਇਹਦੀ ਭਾਜੀ ਜਾਇਜ਼ ਹੀ ਆ, ਕਰੀਏ 70 ਤੇਰੀ ਦੇ।
ਹਾਂ ਲੈ, 70 ਰੁਪਏ ਜਾਇਜ਼ ਥੋੜ੍ਹੀ ਹੁੰਦਾ। ਆਹੋ ਜੀ, ਇਹ ਤੇ ਗੱਲ ਹੈਗੀ ਹੈ।
ਇਹ ਤਾਂ ਨਵਾਤੀ ਹੋਈ ਤੇ ਇਹਦਾ ਰੇਟ ਬੜਾ ਵੱਧ ਜਾਣਾ ਸੀ।
ਹਾਂ, ਨਹੀਂ, ਇਹ ਤੇ ਗੱਲ ਵਾਕਿਆ ਠੀਕ ਹੈ।
ਹੂੰ।
ਦੱਸੋ ਜੀ।
ਨਹੀਂ, ਆਪਾਂ ਜਾਇਜ਼ ਹੀ ਕਰਨੀ ਹੈ ਜੀ, ਹੱਸੀਆਂ ਖੇਡੀਆਂ ਕਰਨ ਦਾ ਭੈਣ ਭਰਾਵਾਂ ਨਾ।
ਹਾਂ, ਹਾਂਜੀ ਹਾਂਜੀ, ਚਲੋ ਇਹ ਵੀ ਕੰਮ ਕਰਨਾ ਚਾਹੀਦਾ।
ਜਾਇਜ਼ ਆਈ ਜਾਇਜ਼ ਹੀ ਦੇਣੀ, ਪੂਰੇ 55,000 ਦੇ ਵਿੱਚ ਪਹੁੰਚ। ਗੱਡੀ ਕੋ ਆਪਦੇ ਲਈ 52,000 ਦੀ।
ਲਓ ਜੀ, ਵੇਖਿਆ ਜੀ, ਹੁਣ ਕੰਮ ਹੋਇਆ ਸੈੱਟ।
ਹਾਂਜੀ ਹਾਂਜੀ।
ਧਾਰੀ ਵਿੱਚ ਹੀ ਹੈਗੀ ਜੀ। ਕਰਿਓ ਚੈੱਕ ਦੋਸਤੋ, ਪਿਓਰ ਨੀਲੀ ਰਾਵੀ ਮੱਝ ਵੇਖੋ ਜੀ।
ਮੈਂ ਨਾ ਨਸਲ ਬਣਾਵੇਂ, ਮੈਂ ਨਾ ਨਾਲੇ ਬਣਾਵੇ ਨਸਲ ਤੇ ਨਾਲੇ ਪੀਵੇ ਦੁੱਧ, ਪੰਜੀਰੀ ਬਣਾ ਕੇ ਤੇ ਸੰਘਣੇ ਦੁੱਧ ਦੀ ਚਾਹ ਪੀਵੇ।
6 ਕਿਲੋ ਦੁੱਧ ਜੀ ਤਿਆਰ ਹੁਣ, ਸਾਢੇ ਛੇ ਮੰਨ ਕੇ ਸੌਦਾ ਕਰ ਲਈ ਹੈ ਨਾ ਜੀ।
ਭਾਜੀ 7 ਜਾਂ 6 ਲਾਵੇ, ਦੁੱਧ 7 ਹੀ ਹੋਊਗਾ, ਘੱਟ ਨਹੀਂ ਹੁੰਦਾ।
55,000 ਰੁਪਏ 100 ਕਿਲੋਮੀਟਰ ਤੱਕ ਦੀ ਪਹੁੰਚ।
ਵੇਖੋ ਪ੍ਰਿੰਟ ਸਾਰਾ ਹੀ ਨੀਲੀ ਦਾ ਏ।
ਲਓ ਜੀ, ਪ੍ਰਿੰਟ ਦੋਸਤੋ ਕਰ ਲਓ ਚੈੱਕ ਜੀ, ਪਿਓਰ ਨੀਲੀ ਰਾਵੀ ਜੀ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਫਿਰ 52,000 ਰੁਪਏ ਜੀ।
ਹਾਂਜੀ, ਅੱਜ ਨੀਲੀ ਦੀਆਂ ਵਾਹਵਾ ਬੱਧੀਆਂ ਆਪਾਂ ਤਿੰਨ ਚਾਰ।
ਲਓ ਜੀ, ਅੱਛਾ ਜੀ, ਚਲੋ ਸ਼ੁਕਰ ਹੈ ਜੀ।
ਦੋਸਤੋ, ਕਰ ਲਓ ਚੈੱਕ ਥਣਾਂ ਦੀ ਕੁਆਲਿਟੀ। ਮਹੀਨਾ ਇੱਕ ਹੋ ਗਿਆ ਭਾਜੀ ਟੀਕਾ ਭਰੇ ਨੂੰ? ਇੱਕ ਮਹੀਨਾ ਟੀਕਾ ਭਰੇ ਨੂੰ ਹੋ ਗਿਆ ਜੇ ਕਨਫਰਮ ਕੋਈ ਨਹੀਂ।
ਭਾਜੀ ਹੋਇਆ ਮਹੀਨਾ, ਪਰ ਆਪਾਂ ਨਹੀਂ ਕੋਈ ਗਰੰਟੀ ਦੇਣੀ, ਆਪਾਂ ਮੁੱਲ ਹੀ ਦੁੱਧ ਵਾਲਾ ਕੀਤਾ ਤੇ ਗੱਭਣ ਹੋਏ ਤੇ ਫਿਰ ਤਾਂ ਤੁਹਾਨੂੰ ਪਤਾ ਰੇਟ ਵੱਧ ਜਾਣਾ ਸੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਇਹ ਤੋਂ ਅੱਗੇ ਆ ਗਿਆ ਜੀ 4 ਨੰਬਰ।
ਗਾੜੀ ਫੇਰ ਨੀਲੀ।
ਅੱਛਾ ਜੀ।
ਜਫਰਾਬਾਦੀ।
ਜਫਰਾਬਾਦੀ ਹੈ ਨਾ ਜੀ? ਲਓ ਜੀ, ਆਹ ਲਓ ਜੀ, ਕਰੋ ਚੈੱਕ ਜੀ।
ਜਫਰਾਬਾਦੀ। ਸੂਆ ਦੂਜਾ ਕੋ ਤੀਜਾ ਵਾਲੇ, ਚੌਥਾ ਵਾਲੇ, ਪੰਜਵਾਂ ਵਾਲੇ, ਦਸਵਾਂ ਵਾਲੇ, ਆਪਦੀ ਸਮਝ ਵਿੱਚ।
ਕੁਆਲਿਟੀਆਂ ਸਾਰੀਆਂ ਇਹ ਹੈਗੀਆਂ ਆਪਣੇ ਕੋਲ।
ਹਾਂਜੀ ਹਾਂਜੀ, ਸਾਰੀਆਂ ਨੀਲੀ ਰਾਵੀ ਵਿੱਚ ਦੇਵੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਥੱਲੇ ਦੁੱਧ 8 ਆ।
ਅੱਛਾ ਜੀ।
ਕੋ 7 ਵਾਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਵੀ ਭਾਜੀ ਕੋ 3.5 ਮਹੀਨੇ ਹੋਏ ਜੇ।
ਅੱਛਾ ਜੀ, 7 ਕਿਲੋ ਦੁੱਧ ਨੂੰ।
ਬਣੀ ਇਹ ਵੀ ਦੱਸੀ ਕੋ 20-25 ਦਿਨਾਂ ਦੀ ਮਹੀਨੇ ਦੀ, ਆਪਾਂ ਕੋਈ ਗਰੰਟੀ ਨਹੀਂ ਦੇਣੀ।
ਠੀਕ ਹੈ ਜੀ।
ਦੁੱਧ ਦੇ ਹਿਸਾਬ ਨਾਲ ਦੇਣੀ ਹੈ। ਸੂਆ ਭੈਣ ਭਰਾ ਆਪਦਾ ਗੈਸ ਕਰੇ, ਭਾਵੇਂ ਦਸਵੇਂ ਲਾ ਲੇ।
ਠੀਕ ਹੈ ਜੀ।
ਆਪਾਂ ਨੂੰ ਕੋਈ ਗੁੱਸਾ ਨਹੀਂ ਹੈਗਾ।
ਠੀਕ ਹੈ ਜੀ। ਅੱਛਾ, ਤੇ ਵਰਿਆਮ ਇਹਦੀ ਪਹੁੰਚ ਕਿੰਨੇ ਚ ਕਰ ਦੇਣੀ?
ਹਾਂਜੀ ਹਾਂਜੀ। ਪਹੁੰਚ ਇਹਦੀ ਵੀ ਜਾਇਜ਼ ਹੀ ਆ ਜੀ।
ਹਾਂਜੀ।
ਕਰੀਏ 65 ਤੇਰੀ।
ਨਾਲ ਲਵਲੀ ਕਰੋ ਜੀ, ਕਰੋ, ਜ਼ਰੂਰ ਕਰੋ।
ਹੈਂ?
ਜ਼ਰੂਰ ਕਰੋ ਜੀ। ਦੱਸੋ, ਜਾਇਜ਼ ਜਿਹਾ ਮੁੱਲ ਛੱਡੋ ਜੀ ਇੱਕ।
ਜਾਇਜ਼ ਜਨੇ ਦੀ ਦੇ ਹੀ ਦੇਣੀ ਆ।
ਹਾਂ।
53 ਚ ਪਹੁੰਚ।
ਆ ਵੇਖਿਆ ਸੁਧਰ ਕੰਮ।
ਗੱਡੀ ਕੋ ਆਪਦੇ ਲਿਓ 50,000 ਦੀ ਦੇਣੀ।
ਪੂਰੇ 50,000 ਹੈ ਨਾ ਜੀ?
ਹਾਂਜੀ ਹਾਂਜੀ।
ਪੂਰੀ ਕਾਪੀ ਦੀ ਮੱਝ ਮਿਲ ਰਹੀ। ਲਓ ਕਰਿਓ ਚੈੱਕ।
ਹਾਂਜੀ ਹਾਂਜੀ ਹਾਂਜੀ।
ਦੋਸਤੋ, ਸੋਹਣਾ ਕੱਦ ਕਾਠ, ਮਹਿੰਦਾ ਰਾਜੀ ਆ। ਸੂਆ ਤੁਹਾਡੇ ਸਾਹਮਣੇ ਆ, ਡਿਪੈਂਡ ਜਿੱਥੇ ਮਰਜ਼ੀ ਕਰ ਲਿਓ। 6 ਕਿਲੋ ਦੁੱਧ ਮੰਨ ਕੇ ਸੌਦਾ ਕਰੇ ਜੀ ਕੋਈ।
ਮੈਂ ਨਾ ਜੀ ਦੁੱਧ ਏਡਾ ਸੰਘਣਾ ਵੀ ਅਲਸੀ ਬਣਾ ਕੇ ਤੇ ਵਿੱਚ ਇਹਦਾ ਚਾਹ ਤੇ ਪਾਇਆ ਜਿਉਂ ਦੁੱਧ ਤੇ ਆਖੂਗਾ ਵੀ ਕਿਤੇ ਮੈਂ ਨਾ ਖੋਆ।
ਖੋਆ ਬਣ ਜਾਣਾ ਜੀ। ਲਓ ਜੀ, ਕਰੋ ਚੈੱਕ ਜੀ।
5 ਕਿਲੋ ਦੁੱਧ ਤੇ 2 ਕਿਲੋ ਖੋਆ ਝੜੂ ਇਹਦੇ ਚੋਂ।
ਠੀਕ ਹੈ ਜੀ, ਠੀਕ ਹੈ। ਲਓ ਜੀ, 50,000 ਚ ਪਹੁੰਚੀ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਫਿਰ 47,000?
ਨਹੀਂ ਜੀ, 53 'ਚ ਪਹੁੰਚ।
ਅੱਛਾ, 53,000, 53 ਚ ਪਹੁੰਚ ਹੈ ਨਾ ਜੀ?
ਹਾਂ, ਭੁਲੇਖਾ ਲੱਗ ਗਿਆ, 53 'ਚ ਪਹੁੰਚ, ਗੱਡੀ ਕੋ ਆਪਦੀ ਲਿਓ 50 ਦੀ।
50,000 ਚ ਪੂਰੇ ਚ ਮਿਲਣੀ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ। ਮੁੱਲ ਦੋਸਤੋ ਬਿਲਕੁਲ ਨਿੱਕੇ ਨਿੱਕੇ, ਚਲੋ ਜੋ ਹਾਸੀ ਖੇਡ ਜੋ ਮਜ਼ਾਕ ਮਰਜ਼ੀ ਹੈ।
ਨਹੀਂ ਜੀ, ਆਪਾਂ ਕੰਮ ਹੀ ਉਹਨਾਂ ਕੁ ਰੱਖਿਆ ਹੋਇਆ, ਨਾਲੇ ਆਪਾਂ ਖੁੱਲੀ ਛੁੱਟੀ, ਆਪਾਂ ਨੇ ਬਾਜ਼ਾਰ ਵੇਖ ਕੇ ਆਓ ਜੀ।
ਹਾਂ, ਬਾਅਦ 'ਚ। ਠੀਕ ਹੈ ਜੀ। ਆਓ ਜੀ ਅੱਗੇ।
ਹਵਾ ਵੇਖੋ ਪਹਿਲੋਂ ਬਾਹਰ ਤੱਤੀ ਕਿ ਠੰਡੀ ਆ।
5 ਨੰਬਰ ਜੀ।
ਹਾਂਜੀ ਹਾਂਜੀ।
ਦੱਸੋ ਜੀ।
5 ਨੰਬਰ ਭਾਜੀ ਗੱਭਣ ਜੇ ਮਈ, 5 ਮਹੀਨਿਆਂ ਦੀ ਗੱਭਣ ਭਾਜੀ।
ਠੀਕ ਹੈ ਜੀ। ਅੱਛਾ, ਇਹ ਵੀ 5 ਮਹੀਨੇ ਦੀ ਗੱਭਣ।
5.5 ਦੀ ਆਂਦਾ ਡਾਕਟਰ, ਆਪਾਂ ਪੰਜਾਂ ਦੀ ਆਖੀ।
5 ਮਹੀਨੇ ਦੀ ਮੰਨ ਕੇ ਕੋਈ ਹੈ ਨਾ ਸੌਦਾ ਕਰੇ ਹੈ ਨਾ।
ਹਾਂ, 5 ਮਹੀਨਿਆਂ ਦੀ ਗੱਭਣ ਜੇ, ਜਫਰਾਬਾਦੀ ਚ ਆਉਂਦੀ ਏ ਵੀ।
ਠੀਕ ਹੈ ਜੀ। ਇਹ ਵੀ ਜਫਰਾਬਾਦੀ ਆ ਗਈ ਹੈ ਨਾ ਜੀ?
ਸੂਆ ਦੂਜਾ ਜੇ, ਤੀਜਾ ਵਾਲੇ, ਚੌਥਾ ਲਾਵੇ, ਪੰਜਵਾਂ ਲਾਵੇ, ਦਸਵਾਂ ਲਾਵੇ, ਆਪਦੀ ਸਮਝ ਵੇਖ।
ਦੁੱਧ ਕਿੰਨਾ ਜੀ?
ਪਹਿਲੀ ਦੀ ਮੈਂ ਲੈਣ ਦਿਆ ਤੇ ਨਾਲ ਬੰਦੇ ਨੂੰ ਲੈ ਆਵੇ ਜਿਹਨੂੰ ਮਹੀਆਂ ਦਾ ਪਤਾ ਹੋਵੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੱਸੋ ਜੀ ਦੁੱਧ।
ਦੁੱਧ ਭਾਜੀ ਇਹ ਥੱਲੇ ਵੀ 7 ਆ।
ਇਹ ਥੱਲੇ ਸਾਥੀ ਹੈ ਜੀ।
7 ਆ, 6 ਲਾਵੇ ਕੋਈ।
6 ਮੰਨ ਕੇ ਸੌਦਾ ਕਰੇ ਕੋਈ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਜੀ।
ਤੇ ਇਹਦੀ ਪਹੁੰਚ ਵਰਿਆਮ ਕਿੰਨੇ ਚ ਕਰ ਦੇਣੀ ਹੈ?
ਇਹ ਤੇ ਭਾਜੀ ਹੁਣ ਹਿਸਾਬ ਨਾਲ ਅੱਧ ਚ ਆਈ ਆ।
ਆਹ ਇਹ ਤੇ ਹੈਗੀ ਹੈ।
ਹੈ ਨਹੀਂ ਗੱਲ, ਅੱਧ ਚ ਆਈ ਆ ਤੇ ਜ਼ਿਆਦਾ ਨਹੀਂ, ਤੇ ਇਹ ਚਲੋ ਜੇ ਕੋਈ ਸੇਵਾ ਕਰੀ ਗਿਆ ਤੇ ਇਹਨੇ 2-3 ਕੁ ਮਹੀਨੇ ਦੁੱਧ ਪਿਆ ਹੀ ਜਾਣਾ।
ਠੀਕ ਠੀਕ ਹੈ ਜੀ। ਤੇ ਆ ਜਾਣਾ।
3-4 ਮਹੀਨੇ ਦੁੱਧ ਪਏ ਇਹਨੇ ਵਿੱਚੋਂ ਉਹ ਆਂਦੇ ਵੀ ਮਹਾਂ ਹੀ ਮੈਂ ਮਿੱਠੀ ਕਰਕੇ ਆ ਵੇਖੋ ਤਾਂਗੂ ਲਿੱਸੀ ਸਰੀਰ ਨੂੰ ਛੱਡਦੇ ਨਹੀਂ ਆ।
ਹਾਂ, ਲੱਸੀ ਸਰੀਰੋਂ। ਹਾਂ, ਠੀਕ ਠੀਕ ਠੀਕ।
ਹਾਂਜੀ, ਤੁਹਾਨੂੰ ਪਤਾ ਕੌੜਾ ਬੰਦਾ ਤੇ ਕੌੜੇ ਡੰਗਰ ਨੂੰ ਬਦੋ ਬਦੀ ਸੁੱਟੀ ਜਾਈਦਾ ਗਾੜੀ ਕੋ ਹੈ।
ਹਾਂ ਜੀ, ਇਦਾਂ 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 ਹੀ ਜੀ। ਹਾਂ, ਦੱਸੋ ਜੀ ਫਿਰ।
ਵੇਖ ਲੋ ਕਰ ਲੈਨੇ ਜਿੱਦਾਂ ਤੁਸੀਂ ਆਖੋ।
ਜੈ ਜੈ ਕਰ ਦੋ ਫਿਰ।
ਇਹਦੀ ਕਰੀਏ 70 ਚ। ਇਹ ਸਾਰਿਆਂ ਨੂੰ ਜ਼ਿਆਦਾ ਤੇ ਜਾ ਇਹਦਾ ਟਾਈਮ ਥੋੜਾ ਹੀ ਹੈ ਕਿ ਨਹੀਂ ਗੱਲ?
ਜਿਹੜੇ ਆਹੋ, ਨਹੀਂ ਇਹ ਤੇ ਗੱਲ ਹੈਗੀ। ਹਾਂ, ਨਹੀਂ ਟਾਈਮ ਥੋੜਾ ਪਰ ਆਪਾਂ
ਤੇ ਮੇਰੇ ਜਗ੍ਹਾ ਥੋੜੀ ਆ, ਨਹੀਂ ਤੇ 5 ਮਹੀਨਿਆਂ ਦੀ ਮੈਂ 5 ਮਹੀਨੇ ਸਾਂਭ ਲਈਏ ਤੇ ਭਾਜੀ ਅੱਧ ਰਲਣਾ ਨਾਲ।
ਹਾਂ, ਜਾਇਜ਼ ਕਰੋ ਜੀ, ਭਾਜੀ ਨੇ ਕਹਿਤਾ ਜਾਇਜ਼ ਕਰੋ।
63,000 ਦੇ ਵਿੱਚ ਪਹੁੰਚ।
ਵੇਖਿਆ ਜੀ, ਹੁਣ ਸੁਧਰ ਗਿਆ। ਹਾਂ, 60,000 ਹੈ ਨਾ ਜੀ?
ਗੱਡੀ ਕੋ ਆਪਦੇ ਲੈ ਆਊ 60,000 ਦੀ। ਹਾਂਜੀ, ਤੋਕੜਾਂ ਗੱਭਣਾਂ ਵੇਖ ਲਓ 60-60,000 ਦੀਆਂ ਲਾਤੀਆਂ ਆਫਰਾਂ ਵਾਧੂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਇਹ ਵੀ ਦੋਸਤੋ ਤੋਕੜ ਗੱਭਣ 5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੇ ਦੁੱਧ 6 ਕਿਲੋ ਮੰਨ ਕੇ ਕੋਈ ਵੀਰ ਭੈਣ ਹਾਂ
ਦੁੱਧ 7 ਆ ਜੀ, 6 ਲਾਵੇ। ਮੈਂ ਨਾ ਜੀ ਇਹ ਚਲੋ ਜੇ ਕੋਈ ਸਾਂਭੂ ਮੱਝ ਤੇ ਉਹ ਆਂਦੇ ਆ ਵੀ ਉਦਾਂ ਅਸੀਂ ਮਹੀਨਾ ਕੁ ਛੱਡਦੇ ਆ, ਤਾਂਹੀਓ ਤੇ ਉਹਨਾਂ ਵੇਖੋ ਸਾਂਭੀ ਚੰਗੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ
ਠੀਕ ਹੈ ਜੀ। ਇਹਦੀ ਕਿੰਨੇ ਚ ਲਾਈ ਜੀ ਪਹੁੰਚ? 65,000 ਚ?
ਇਹਦੀ ਭਾਜੀ 63,000 ਦੇ ਵਿੱਚ ਪਹੁੰਚ।
63,000 ਚ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਫਿਰ ਪੂਰੇ 60,000 ਦੀ ਹੈ ਨਾ ਜੀ?
60,000 ਦੀ ਚੈੱਕ ਪਾਸ ਦੀ 5 ਮਹੀਨਿਆਂ ਸਾਢੇ ਪੰਜਾਂ,
ਲਓ ਜੀ, ਕਰਿਓ ਚੈੱਕ ਦੋਸਤੋ।
ਪਿਓਰ ਮੋਹਰਾ।
ਨਾਗ ਇਹੋ ਜਿਹੇ ਮਿਲਦੇ ਬਹੁਤ ਮੁਸ਼ਕਲ ਜੇ, ਇੰਨਾ ਇੰਨਾ ਟਾਈਮ ਦੋਸਤੋ ਗੱਭਣਾ ਕਨਫਰਮ ਚੈੱਕ ਪਾਸ ਵੀ ਹੈ ਜੱਪਾ ਵਾ।
ਫਿਰ ਨਾ ਠੰਡੀ ਧੀਰੀ ਏਡੀ ਆ ਵੀ ਭਾਵੇਂ ਨਾ ਥੱਲਿਆਂ ਦੀ ਲੰਘੀ ਜਾਓ।
ਲਓ ਜੀ, ਕਰੋ ਚੈੱਕ ਜੀ। ਹਲੋ ਜੀ,
ਆ ਵੇਖੋ, ਪਤਾ ਹੀ ਨਹੀਂ ਇਹਨੂੰ ਵੀ ਕਿੱਥੇ ਬਗਾਨੇ ਥਾਂ ਹੀ ਆ।
ਲਓ ਜੀ, ਦੇਖੋ ਐ ਖਲੋ ਗਈ ਜੀ ਮਸਤ ਹੋ ਕੇ।
ਹਾਂਜੀ, ਕੋਈ ਗੱਲ ਹੀ ਨਹੀਂ ਤੇ।
ਠੀਕ ਹੈ ਜੀ, ਲੈ ਜਾਓ ਜੀ।
ਇਹ ਤੇ ਚੀਜ਼ਾਂ ਇਹੋ ਜਿਹੀਆਂ ਖਾਨਦਾਨੀ ਹੁੰਦੀਆਂ, ਪਰ ਸਾਂਭਦੇ ਨਹੀਂ ਲੋਕ।
ਸਾਂਭਦੇ ਨਹੀਂ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਕਿਤੇ ਕਾਲ ਨਹੀਂ ਹੁੰਦੀ।
ਹਾਂਜੀ ਹਾਂਜੀ,
ਕਿਤੇ ਨਹੀਂ ਮਾਸਾ ਇਹਨੂੰ ਪਤਾ ਹੀ ਨਹੀਂ ਵੀ ਮੈਂ ਦੂਜੇ ਥਾਂ ਹੀ ਆ। ਤੇ
ਬਿਲਕੁਲ ਠੰਡੇ ਸੁਭਾਅ ਦੀ ਹੈ ਜੀ।
ਜੇ ਕਿਤੇ ਸਾਈਂ ਚੰਗਾ ਦਾ ਸਾਂਭੀ ਨਹੀਂ ਤੇ ਮੈਂ ਤਾਂ ਮੁੱਲ ਪੈ ਜਾਂਦਾ 1.5 ਲੱਖ।
ਚਲੋ ਜੀ, ਅੱਛਾ, ਕੋਈ ਨਹੀਂ, ਜਿੱਦਾਂ ਦੀ ਕਿਸੇ ਨੇ ਵੀਰ ਨੇ ਸਾਂਭੀ ਉਦਾਂ ਦੇ ਪੈਸੇ ਲੱਗਣੇ।
ਹੁਣ ਵੀ ਚਲੋ ਜ਼ਿਆਦਾ ਨਹੀਂ ਆਪਾਂ ਤੇ ਜਿਹੜਾ ਭੈਣ ਭਰਾ ਸਾਂਭੂਗਾ ਨਾ, ਲੈ ਗਿਆ ਮਹੀਂ ਗੱਭਣਿਆ
ਹਾਂ
ਲੈ ਗਿਆ ਉਹ।
ਠੀਕ ਹੈ ਜੀ, ਠੀਕ ਹੈ।
ਵਟੂ ਰੁਪਈਏ।
ਆਹੋ ਜੀ, ਚਲੋ ਜਿਹਦੀ ਕਿਸਮਤ ਹੈ ਨਾ ਜੀ, ਜੋ ਲਿਖਿਆ ਮਾਲਕ ਨੇ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਜੀ, ਵਧੀਆ ਗੱਲ ਹੈ ਜੀ। ਇਸ ਤੋਂ ਬਿਨਾਂ ਦੋਸਤੋ ਤਿੰਨ ਨਗ ਹੋਰ ਆ ਬਾਕੀ ਜੇ ਨਹੀਂ ਸਾਂਭਦੇ ਜੀ। ਹਾਂਜੀ ਹਾਂਜੀ, ਇਹ ਤੇ ਗੱਲ।
ਗੱਲ ਇਹ ਆ ਜੀ ਸਾਂਭ ਦਾ ਹੀ ਮੁੱਲ ਸਾਰਾ।
ਹਾਂਜੀ ਹਾਂਜੀ, ਇਹ ਤੇ ਜਿੱਦਾਂ ਦੀ ਕੋਈ ਚੀਜ਼ ਸਾਂਭ ਲੂ ਉਦਾਂ ਦਾ ਮੁੱਲ ਮਿਲ ਜਾਣਾ।
ਹਾਂਜੀ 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 ਹਾਂਜੀ।
ਦੱਸੋ ਜੀ ਇਹਦੇ ਬਾਰੇ।
ਇਹ ਭਾਜੀ ਪੂਛ ਇਹਦੀ ਜਮਾਂਦਰੂ ਲੈਂਦੀ ਏ, ਮੁੜ ਕੇ ਭੈਣ ਭਰਾ ਕਈ ਆਖਦੇ ਨੇ ਦੱਸਿਆ ਨਹੀਂ ਆ।
ਅੱਛਾ ਜੀ, ਹਾਂ ਠੀਕ ਹੈ ਜੀ, ਰਾਜੀ ਹੈ ਦੋਸਤੋ ਪੁੱਛਦਾ ਹੈ ਨਾ।
ਤੇ ਬੇਨਤੀ ਇਹੋ ਆ ਵੀ ਵੀਡੀਓ ਵੀ ਵੇਖ ਲਿਓ, ਰੀਝ ਨਾਲ ਵੀਡੀਓ ਵੇਖਿਓ, ਵੀਡੀਓ ਵੇਖਿਓ, ਸ਼ਾਰਟ ਤੇ ਵੇਖ ਕੇ ਨਾ ਸੌਦਾ ਕਰੀ ਜਾਇਓ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਤੇ ਸੂਆ ਭਾਜੀ ਇਹਦਾ ਦੂਜਾ,
ਠੀਕ ਹੈ ਜੀ,
ਇਹ ਦੂਜਾ ਨਹੀਂ ਅੱਗੇ
ਭੈਣ ਭਰਾਵਾਂ ਦੇ ਗਾੜੀ ਕੋਈ ਦਸਵੇਂ ਲਾਵੇ ਯਾਰ, ਆਪਾਂ ਖੁੱਲੀਆਂ ਛੱਟੀਆਂ ਆਪਾਂ ਨਹੀਂ ਗੱਲ, ਮੁੜ ਕੇ ਆਖੀ ਜਾਂਦੇ ਹੈ ਕਿ ਨਹੀਂ ਗੱਲ।
ਠੀਕ ਹੈ ਜੀ। ਹਾਂਜੀ ਹਾਂਜੀ, ਕਿੰਨਾ ਦੁੱਧ ਜੀ?
ਦੁੱਧ ਭਾਜੀ ਇਹਦੇ ਥੱਲੇ ਹੈਗਾ ਜੇ 7 ਲੀਟਰ।
7 ਲੀਟਰ ਹੈ ਨਾ ਮੌਜੂਦਾ ਜਿਹੜਾ ਹੁਣ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਇਹਦਾ ਨਾ ਆੜਾ ਹੈਗਾ ਨਾ ਕਬਹਿਣੀ ਵਾਲਾ ਬੰਨਾ, ਇਹ ਥਣ ਥੋੜੇ ਧਾਰਾਂ ਘੱਟ ਆ।
ਅੱਛਾ, ਇੱਧਰਲੇ ਬਹਿਣੀ ਵਾਲੇ ਪਾਸੇ ਕਿ ਜਾਂ ਉਲਟ ਬਹਿਣੀ ਵਾਲੇ ਪਾਸੇ?
ਨਹੀਂ ਨਹੀਂ, ਬਹਿਣੀ ਵਾਲੇ ਬੰਨੇ, ਹਾਂ ਮਗਰਲਾ ਥਣ ਜਿਹੜਾ ਧਾਰਾਂ ਘਟਦੀਆਂ, ਹਾਂ ਧਾਰਾਂ ਘਟਦੀਆਂ ਵਾ।
ਅੱਛਾ, ਬਹਿਣੀ ਵਾਲੇ ਪਾਸੇ ਮਗਰਲਾ ਥਣ। ਅੱਛਾ, ਧਾਰਾਂ ਘਟਦੀਆਂ ਨੇ।
ਤੇ ਉਦਾਂ ਇਹ ਨਹੀਂ ਆ ਵੀ ਉੱਕਾ ਥਣ ਬੰਦ ਆ, ਧਾਰਾਂ ਘਟਦੀਆਂ ਤਾਂ ਕਰਕੇ ਥੋੜਾ ਜਿਹਾ ਫਰਕ ਰੱਖਦੀ ਇੱਕ।
ਅੱਛਾ ਜੀ, ਮਤਲਬ ਚੋਣ ਤੋਂ ਪਹਿਲਾਂ ਦੂਜਾ ਥਣ ਦੁੱਧ ਪਹਿਲਾਂ ਖਤਮ ਕਰ ਆਉਂਦੀ ਹੈ, ਫਿਰ ਵੈਸੇ ਧਾਰਾਂ ਆਉਂਦੀਆਂ ਹੈਗੀਆਂ।
ਹਾਂਜੀ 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 ਹਾਂਜੀ। ਹਾਂ ਆਉਂਦੀਆਂ ਆਉਂਦੀਆਂ, ਚੱਲਦਾ ਥਣ ਆਪਾਂ ਦੱਸ ਕੇ ਦੇਣਾ ਨਾ ਭਾਜੀ, ਉਹ ਫਿਰ ਰੇਟ ਵੀ ਉਹਨਾਂ ਘੱਟ ਨਹੀਂ ਤੇ ਮਹੀਂ ਵੇਖ ਲਓ ਵੱਡੀ ਆ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਦੱਸੋ ਜੀ ਫਿਰ ਰੇਟ ਦਾ।
ਰੇਟ ਇਹਦੀ ਕਰੀਏ 55 ਚ ਪਹੁੰਚ।
ਦੇਖੋ ਜੈ ਜੈ ਕਰੋ ਜੀ, ਕਰੋ ਜੈ ਜੈ।
ਨਹੀਂ
50,000 ਚ ਪਹੁੰਚ ਜੇ ਪੂਰੇ ਜੀ।
ਹਾਂ, ਹੁਣ ਸੁਤਰਾ 47 ਹੈ, ਸਭ ਤੋਂ ਛੋਟਾ ਮੁੱਲ ਹੈ ਨਾ ਜੀ।
ਗੱਡੀ ਕੋ ਆਪਦੇ ਲਈ 47,000 ਦੀ ਪਹੁੰਚ। ਹਾਂਜੀ, ਸਭ ਤੋਂ ਛੋਟਾ।
ਠੀਕ ਹੈ, ਲਿਓ ਜੀ, ਤੋਰੋ ਜੀ।
ਉਹਨੇ ਯਾਰ ਇਹ ਲਵੇ ਨਵਾਂ ਸਾਲ
ਜੀ ਨਵੇਂ ਸਾਲ ਦੀਆਂ ਆਫਰਾਂ ਜੀ।
ਚੋਣ ਲਾ ਕੇ ਝੋਟੀ।
ਹਾਂਜੀ ਹਾਂਜੀ, ਦੁੱਧ 7 ਕਿਲੋ ਜੀ।
ਦੁੱਧ 8 ਆ ਜੀ, 7 ਲਾ ਦੇ।
7 ਲਾ ਕੇ ਸੌਦਾ ਕਰ ਲਵੇ, ਹੈ ਨਾ ਜੀ?
ਹਾਂਜੀ ਹਾਂਜੀ।
ਬਹੁਤ ਸੋਹਣੀ।
50,000 ਰੁਪਏ ਚ ਪਹੁੰਚ ਜੀ।
50 ਚ ਪਹੁੰਚ ਜੀ, 50 ਚ ਪਹੁੰਚ।
50,000 ਚ ਪਹੁੰਚ। ਇਹ ਬਹੁਤ ਵੱਡੀ ਆਫਰ ਜੇ, 50,000 ਚ ਪਹੁੰਚ, 100 ਕਿਲੋਮੀਟਰ ਤੱਕ ਦੀ ਹੋਣੀ ਜੇ।
ਗੱਡੀ ਕੋ ਆਪਦੀ ਲੈ ਆਊ 47 ਦੀ।
47,000 ਰੁਪਇਆ, ਛੋਟਾ ਜਿਹਾ ਮੁੱਲ ਦੋਸਤੋ। ਲਓ ਜੀ, ਕਰੋ ਚੈੱਕ ਜੀ।
ਛੋਟੇ ਛੋਟੇ ਭਾ ਜੀ।
ਵੇਖੋ ਜੀ, ਸੂਆ ਦੂਜਾ ਜੀ।
ਇਹ ਤਾਂ ਸੂਆ ਦੂਜਾ ਜੀ, ਤੀਜਾ ਲਾਵੇ, ਚੌਥਾ ਲਾਵੇ, ਖੁੱਲੀਆਂ ਛੋਟੀਆਂ ਦਸਵਾਂ ਲਾ ਲੇ ਭਾਵੇਂ, ਆਪਦੀ ਸਮਝ ਵੇਖੇ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ। ਉਹ ਜਿਹੜਾ ਬਹਿਣੀ ਵਾਲੇ ਪਾਸੇ ਦਾ ਮਗਰਲਾ ਥਣ, ਉਹ ਚ ਬਾਈ ਕਹਿੰਦਾ ਵੀ ਧਾਰਾਂ ਘੱਟ ਆ, ਇਸ ਕਰਕੇ ਥੋੜਾ ਜਿਹਾ ਫਰਕ ਰੱਖਦੀ ਹੈ।
ਭਾਜੀ ਆਪਾਂ ਦੱਸ ਕੇ ਦੇਣੀ ਆ ਜੀ, ਆਪਾਂ ਦੱਸਾਂ ਗੱਲ ਕੀ ਆ, ਮੁੜ ਕੇ ਬੁਰੇ ਲੱਗੀ, ਮੁੜ ਕੇ ਬੁਰੇ ਲੱਗੀਦਾ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਮੁੱਲ ਵੀ ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਦੱਸਾਂ ਗੱਲ ਕੀ ਆ।
ਦੂਰੋਂ ਭੈਣ ਭਰਾ ਵੀ ਆਉਂਦਾ, ਮੁੜ ਕੇ ਉਹ ਗੱਲ ਤੇ ਫਿਰ ਹਾਨੀ ਜਿਹੀ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ। ਨਹੀਂ ਜੀ, ਆਪਾਂ ਕੰਮ ਕਰਨਾ ਹੀ ਨਹੀਂ ਹਾਨੀ ਵਾਲਾ ਤੇ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ।
ਆਪਾਂ ਕੰਮ ਕਰਨਾ ਹੀ ਸਾਫ ਸੁਥਰਾ, ਆਪਾਂ ਗਲਤ ਕੰਮ ਕਰਨਾ ਨਹੀਂ ਜੀ।
ਆਓ ਜੀ, 7 ਨੰਬਰ ਤੇ।
ਭਾਜੀ ਇਹ ਮੈਂ ਦਾ ਨਾ ਕਟਾ ਹੈ
ਹਾਂਜੀ ਹਾਂਜੀ।
ਨੀਲੀ ਦਾ, ਕਟਾ ਇਹਦਾ ਹੋ ਗਿਆ ਜੀ ਪੂਰਾ।
ਐਕਸਪਾਇਰ ਹੋ ਗਿਆ ਹੈ ਨਾ।
ਹਾਂਜੀ ਹਾਂਜੀ, ਆਪਣੇ ਕੋਲ ਹੀ ਪਿਆ ਬੱਚਾ ਅਜੇ, ਬਣਾਉਣਾ ਆਪਾਂ ਮੂੰਹ ਜਿਹਾ ਆ, ਦਿਖਾ ਦਿਓ ਆਜੋ।
ਦਿਖਾ ਦਾਂਗੇ ਬੱਚਾ ਆਪਾਂ। ਹਾਂ, ਆ ਜੀ, ਦਿਖਾ ਦਾਂਗੇ ਬੱਚਾ। ਲਓ ਜੀ, ਆਹ ਬੱਚਾ ਦਾ ਐਕਸਪਾਇਰ ਹੋ ਗਿਆ ਵਾ ਵਿਚਾਰਾ। ਚਲੋ ਅੱਛਾ, ਠੀਕ।
ਮਿਲਦੀ ਮੈਂ ਭਾੜੇ ਤੇ ਉਦੋਂ ਦੂਜਾ, ਤੀਜਾ ਲਾਵੇ, ਚੌਥਾ ਲਾਵੇ, ਦਸਵਾਂ ਲਾਵੇ, ਆਪਦੀ ਸਮਝ ਵੇਖੇ।
ਅੱਛਾ ਜੀ, ਠੀਕ ਹੈ ਜੀ।
ਦੁੱਧ ਕੰਡਾ ਲਾਵਾਂ 9-10 ਲੀਟਰ, 8 ਲਾ ਕੇ ਲੈ ਲੇ ਕੋਈ ਪੱਕਾ ਲੈ।
8 ਲੀਟਰ ਮੰਨ ਕੇ ਸੌਦਾ ਕਰ ਲਏ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਚ ਪਹੁੰਚ ਕਰਨੀ ਜੀ?
ਹਾਂ, ਰੇਟ ਭਾਜੀ ਬਿਲਕੁਲ ਜਾਇਜ਼ ਆ, ਬੱਚਾ ਹੁੰਦਾ ਫਿਰ ਤੇ ਆਪਾਂ ਪਹੁੰਚ ਕਰਨੀ ਸੀ ਇਹਦੀ 60 ਬਾਹਰ ਚ,
ਜੀ।
ਤੇ ਮੰਨ ਲਓ ਵੱਧ ਕਰਨੀ 58,000 ਤੇ ਪਹੁੰਚ ਕਰਾਂਗੇ।
58,000 ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ
58,000 ਤੇ ਪਹੁੰਚ, ਗੱਡੀ ਕੋ ਆਪਦੇ ਲੈ ਪੂਰੇ 55 ਦੀ।
ਪੂਰੇ 55,000 ਦੀ। ਲਿਆਓ ਜੀ, ਖੋਲੋ ਜੀ।
ਹਾਂਜੀ
ਦੋਸਤੋ ਸੂਆ ਤੁਹਾਡੇ ਸਾਹਮਣੇ ਆ, ਬਾਈ ਨੇ ਕਹਿਤਾ, ਭਾਵੇਂ ਜਦੋਂ ਕੋਈ ਮਰਜ਼ੀ ਮੰਨ ਲੇ।
ਭਾਜੀ ਆਪਦੀ ਸਮਝ ਵੇਖੇ ਜੀ,
ਹਾਂਜੀ। ਲਓ ਜੀ, ਕਰੋ ਚੈੱਕ ਜੀ।
ਬਾਜ਼ਾਰ ਵੇਖ ਕੇ ਆਓ ਜੀ, ਆਪਾਂ ਤੇ ਇਹ ਗੱਲ ਨਹੀਂ।
7 ਕਿਲੋ ਦੁੱਧ ਜੀ,
8 ਕਿਲੋ ਜੀ ਪੱਕਾ ਦੁੱਧ, 9-10 ਕਿਲੋ ਆ, ਕੰਡਾ ਲਾਵਾਂ ਆਪਾਂ 8 ਆਖਣਾ।
8 ਕਿਲੋ ਮੰਨ ਕੇ ਕੋਈ, ਹੈ ਨਾ। ਹਾਂ, 8 ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰੇ ਇਹਦਾ।
ਹਾਂਜੀ ਹਾਂਜੀ। ਬਾਕੀ 2 ਦਿਨ ਬਾਜ਼ਾਰ ਵੇਖੇ ਅਗਲਾ, ਸੂਇਆਂ ਦਾ ਆਪੇ ਪਤਾ ਲੱਗ ਜਾਣਾ।
ਠੀਕ ਹੈ। ਲਓ ਜੀ, ਕਰੋ ਚੈੱਕ ਜੀ।
ਹਾਂਜੀ, ਹਵਾ ਪਤਾ ਲੱਗ ਜਾਣਾ ਤਤੀ ਕਿ ਠੰਡੀ ਆ।
ਨਹੀਂ, ਹਵਾ ਤਾਂ ਜੀ ਠੰਡੀ ਆਉਂਦੀ ਹੈ ਜੀ, ਅਜੇ ਮੌਸਮ ਸਿਆਲ ਵਾਲਾ, ਹਵਾ ਠੰਡੀ ਹੈ ਜੀ।
ਹਾਂ,
ਲਓ ਜੀ, ਬਿਲਕੁਲ
ਪਲੀ ਚੰਗੀ ਆ।
ਜਾਇਜ਼ ਮੁੱਲ ਹੈ। ਹਾਂਜੀ, ਆ ਲਓ ਜੀ, ਕਰੋ।
ਹਾਂਜੀ, ਨਹੀਂ ਆਪਾਂ ਤਾਂ ਫਿਰ ਬੱਚਾ ਸਪੈਰ ਹੋਇਆ ਕਰਕੇ ਆਪਾਂ ਫਿਰ ਗੱਲ ਹੀ ਨਹੀਂ ਕਰਤੀ ਯਾਰ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਾਂ ਗੱਲ ਕੀਤੀ ਨਹੀਂ ਜਿਆਦੀ।
ਬਾਕੀ ਮੁੱਲ ਦੋਸਤੋ ਇਸ ਫਾਰਮ ਤੇ ਜਿੰਨੀਆਂ ਵੀ ਵੀਡੀਓ ਮੈਂ ਬਣਾਤੀਆਂ ਨਾ ਹੁਣ ਤੱਕ ਘੱਟੋ ਘੱਟ।
ਭਾਈ ਜਾਇਜ਼ ਹੀ ਹੋਣਗੇ ਮੁੱਲ, ਭਾਵੇਂ 50 ਡੰਗਰ ਵੱਧਦੇ ਹੋਣ, ਇਸ ਫਾਰਮ ਤੇ ਮੁੱਲ ਜਿਹੜੇ ਜਾਇਜ਼ ਹੀ ਹੋਣੇ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ। ਭਾਜੀ ਵੱਡੀ ਝੋਟੀ ਏ।
ਲਿਓ ਜੀ, ਆਓ ਜੀ। ਹਾਂਜੀ, 8 ਨੰਬਰ ਆ ਗਿਆ ਹੈ ਨਾ ਜੀ।
ਹਾਂਜੀ ਹਾਂਜੀ। ਇਹ ਆਪਣੇ ਨਾ ਬੰਦੇ
ਹਾਂ, ਇਹ ਸੂਆ ਜੀ।
ਬਿਲਕੁਲ ਜਾਣੂ ਆ, ਜਿਨ੍ਹਾਂ ਦੇ ਕੋਲੋਂ ਸੱਜਰ ਮਹੀਂ ਗਈ ਸੀ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਤੇ ਪੱਕਾ ਆਪਾਂ ਨੂੰ ਇਹਦੀ ਸਾਰੀ ਡਿਟੇਲ ਪਤਾ ਵਾ।
ਠੀਕ ਹੈ ਜੀ।
ਸੂਆ ਝੋਟੀ ਦਾ ਮੰਨ ਲਓ ਪਹਿਲਾ ਸੂਆ ਉਹਨਾਂ ਤੋਂ ਸੂਈ ਸੀ।
ਅੱਛਾ ਜੀ।
ਤੇ ਦੂਜੇ ਗਾਂ ਹੁਣ ਮੰਨ ਲਓ ਵੀ ਸੂਈ ਨੂੰ ਇਹਨੂੰ ਹੋ ਗਿਆ ਨਾ ਕਿ 4 ਮਹੀਨੇ ਹੋ ਗਏ ਆ।
ਅੱਛਾ ਜੀ।
ਤੇ ਗਾਂ ਉਹਨਾਂ ਕੋ ਬਣੀ ਥੋੜੇ ਚਿਰ ਦੀ ਦਸੀ, ਆਪਾਂ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਲਿਆਂਦੀ ਜਿੰਨਾ ਕੁ ਦੁੱਧ। ਤੇ ਦੁੱਧ ਦੇ ਹਿਸਾਬ ਨਾਲ ਹੀ ਆਪਾਂ ਦੇਣੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਦੁੱਧ ਭਾਜੀ 8-7 ਲਾ ਲੇ ਬਾਈ।
ਕਿੰਨਾ ਦੁੱਧ ਜੀ ਹੁਣ ਤਿਆਰ? ਅੱਛਾ ਜੀ, 7 ਲੀਟਰ ਮੰਨ ਕੇ ਕੋਈ ਸੌਦਾ ਕਰ ਲੈ, ਹੈ ਨਾ ਜੀ?
ਹਾਂ, 7 ਲੀਟਰ ਮੰਨ ਲੇ।
ਹਾਂ,
ਤੇ ਬਾਕੀ ਪਿਓਰ ਮੋਹਰਾ ਜੇ ਝੋਟੀ ਨਸਲ ਕਸਲ ਵਾਲੀ ਜੇ ਕੋਈ ਲੈ ਜੇ ਤੇ ਚੰਗੀ ਝੋਟੀ ਮੰਨ ਲਓ ਗਾਂ ਲੱਖੋਂ ਬਾਹਰ ਰੱਖਣ ਵਾਲੀ ਜੇ।
ਹਾਂ, ਕੱਦ ਕਾਠ ਵੀ ਚੰਗਾ ਸੋਹਣਾ ਹੈ ਨਾ।
ਹਾਂਜੀ ਹਾਂਜੀ, ਵੱਡੀ ਝੋਟੀ ਆ।
ਹਾਂ, ਤੇ ਕਿੰਨੇ ਚ ਪਹੁੰਚ?
ਹਾਂ, ਪਹੁੰਚ ਭਾਜੀ ਹੁਣ ਆਪਾਂ ਜਿਹੜੇ ਹਿਸਾਬ ਨਾਲ ਲਿਆਂਦੀ ਆਪਾਂ ਉਸੇ ਨਾਲ ਦੇ ਦੇਣੀ ਆ।
ਹਾਂਜੀ
ਆਪਾਂ ਜਿਆਦੀਆਂ ਗੱਲਾਂ ਨਾ ਕਰੀ, ਵਾਰਾਂ ਲਾਈਆਂ ਤੇ ਨਾ ਲਾਉਣੀਆਂ। ਆ ਵੇਖੋ ਤੁਸੀਂ ਪਿਓਰ ਮੋਹਰਾ, ਰਿੰਗ ਸਿੰਘ ਵੇਖੋ ਤੁਸੀਂ, ਕੁਆਲਿਟੀ ਵਾਲੀ ਆ, ਕੁਆਲਿਟੀ ਵਾਲੀ ਚੀਜ਼, ਬਾਕੀ ਵੱਡੀ ਮਹੀਂ ਆ।
ਹਾਂਜੀ ਹਾਂਜੀ। ਹਾਂ, ਸਿੰਘ ਦੇ ਮੈਂ ਵਿਖਾਤਾ ਫੇਸ ਕੁਆਲਿਟੀ ਵਾ। ਹਾਂ, ਠੀਕ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ।
ਹਾਂ ਭਾਜੀ, ਜਾਇਜ਼ ਆਈਆਂ ਜਾਇਜ਼ ਹੀ ਦੇਣੀਆਂ ਆਪਾਂ।
ਦੱਸੋ ਜੀ ਵੀ ਜਾਇਜ਼ ਜਿਹਾ ਮੁੱਲ। ਹਾਂਜੀ,
63,000 ਚ ਪਹੁੰਚ।
63,000 ਜੀ।
ਹਾਂ, ਗੱਡੀ ਕੋ ਆਪਦੇ ਲਈ ਪੂਰੇ 60,000 ਦੀ ਦੇਣੀ।
ਠੀਕ ਹੈ ਜੀ, ਪੂਰੇ 60,000 ਦੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ
ਲਿਆਓ ਜੀ, ਤੋਰੋ ਜੀ, ਬਾਹਰ ਕੱਢੋ ਇਹਨੂੰ। ਦੁੱਧ 7 ਕਿਲੋ ਦੱਸਿਆ ਜੀ?
ਹਾਂ, ਦੁੱਧ 7 ਲੀਟਰ ਲਾ ਲੇ।
7 ਲੀਟਰ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ, 63,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ, ਵੱਡੀ ਆਫਰ ਹੈ ਨਾ।
ਚੀਜ਼ ਕੁਆਲਿਟੀ ਵਾਲੀ ਆ, ਚੀਜ਼ ਕੁਆਲਿਟੀ ਵਾਲੀ।
ਹਾਂ, ਚੀਜ਼ ਕੁਆਲਿਟੀ ਹੈ।
ਹਾਂ ਹਾਂ,
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ।
ਪਿਓਰ ਮੋਹਰਾ ਸਿਰ ਤੋਂ ਲੈ ਕੇ ਪੈਰਾਂ ਤੀਕ ਤੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਓ ਜੀ, ਵੇਖੋ ਜੀ, ਕੱਦ ਕਾਠ ਵੇਖ ਲਓ ਬਾਈ ਦੇ ਮੋਢਿਆਂ ਤੱਕ ਐ ਬਰਾਬਰ ਆਉਂਦਾ ਜੀ।
ਮੈਂ ਨਾ ਭਾਜੀ ਪਿਓਰ ਝੋਟੀ ਆਏ, ਆਪਾਂ ਕਈ ਵਾਰੀ ਆਖੀ ਜਾਂਦੇ ਆ ਨਾ, ਪਿਓਰ ਹੈਗੀ।
ਹਾਂਜੀ ਹਾਂਜੀ।
ਸੂਆ ਪਹਿਲਾ, ਦੂਜੇ ਦੀ ਗਾਂ ਬਣਨੀ।
ਠੀਕ ਹੈ ਜੀ।
ਹਾਂ
ਲਓ ਜੀ, 7 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰੇ, 63,000 ਚ ਪਹੁੰਚ।
ਹਾਂਜੀ ਹਾਂਜੀ, 63,000 ਤੇ ਪਹੁੰਚ, ਉਦਾਂ 60,000 ਦੀ।
ਲਓ ਜੀ, ਬਿਲਕੁਲ ਜਾਇਜ਼ ਜਿਹਾ ਮੁੱਲ। ਲਓ ਜੀ, ਵੇਖੋ ਜੀ ਦਾ ਫੇਸ ਕੁਆਲਿਟੀ।
ਆਪਣੇ ਤੋਂ ਪੂਰੀ ਡਿਟੇਲ ਵੀ ਹੈਗੀ ਇਹਦੀ, ਮਹੀਂ ਆਪਣੇ ਲਾਗੋਂ ਗਈ ਬੰਦਿਆਂ ਤੋਂ, ਸੱਜਰ ਮਹੀਂ ਗਈ ਉਹਨਾਂ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਝੋਟੀ ਨੇ 14-15 ਲੀਟਰ ਦੁੱਧ ਭਰਿਆ ਸੱਜਰ ਨੇ।
ਲੈ ਜਾਓ ਜੀ। ਆ ਲਓ ਜੀ, ਵੇਖੋ।
ਬਾਕੀ ਤੁਹਾਨੂੰ ਪਤਾ ਬੋਡੀ ਸਟਰਕਚਰ ਦੇ ਹਿਸਾਬ ਨਾਲ ਮਹੀਂ ਨੂੰ ਚਾਹੀਦਾ ਵੀ ਆ ਦੁੱਧ ਇਹਨਾਂ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਹਾਂ,
ਲਓ ਜੀ ਦੋਸਤੋ, ਕਰੋ ਚੈੱਕ। ਅੱਜ ਦੀ ਵੀਡੀਓ ਦੇ ਵਿੱਚ ਇਹ ਲਾਸਟ ਪੀਸ ਹੈ।
ਮੈਂ ਨਾ ਲਾਸਟ ਪੀਸ ਆ ਤੇ ਮੁੱਲ ਵੀ ਛੋਟਾ ਹੈ ਤੇ ਮਹੀਂ ਵੀ ਵੱਡੀ ਸਾਰਿਆਂ ਨੂੰ।
ਮੈਂ ਵੱਡੀ ਹੈ ਨਾ ਜੀ।
ਹਾਂ, ਬਿਊਟੀ 'ਚ ਵੀ ਸਾਰਿਆਂ ਨੂੰ ਵਧੀਆ।
ਠੀਕ ਹੈ ਜੀ। 8 ਨਾਗ। ਹਾਂਜੀ ਹਾਂਜੀ ਹਾਂਜੀ। 8 ਨਗ ਤੁਹਾਨੂੰ ਦਿਖਾਤੇ ਆ ਤੇ 8 ਨਗਾਂ ਦੀ ਡਿਟੇਲ ਕੱਲੇ ਕੱਲੇ ਨਗ ਦੀ ਬਾਈ ਨੇ ਤੁਹਾਨੂੰ ਦੱਸਤੀ ਹੈ। ਚਾਰੇ ਪਸ਼ੂ ਦੋਸਤੋ ਦੁੱਧ ਵਾਲੇ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਤੇ ਬਾਈ ਦਾ ਐਡਰੈਸ ਇੱਕ ਵਾਰੀ ਫੇਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵਰਿਆਮ ਜੀ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਜੀ 6284441127, 6284441127।
ਹਾਂਜੀ ਜੀ।
ਨੰਬਰ ਦੋਵੇਂ ਚਲਾ ਦੇਣੇ ਆਪਾਂ, 7089901127, 7089901127।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ,
ਪਹਿਲੀ ਗੱਲ ਤੇ ਫੋਨ ਭਾਜੀ ਚੁੱਕਾਂਗਾ ਮੈਂ ਰਾਤ ਦੇ 1 ਵਜੇ ਲਾ ਦੇ, ਜੇ ਨਹੀਂ ਚੁੱਕਦੇ ਮੈਸੇਜ ਮਾਰੋ ਉਸੇ ਵੇਲੇ WhatsApp ਤੇ, ਉਸੇ ਵੇਲੇ ਸਾਰੀ ਡਿਟੇਲ ਤੁਹਾਨੂੰ ਹਾਜ਼ਰ ਹੋ ਜਾਣੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਵੀਡੀਓ ਸਾਰੀ ਵੇਖਿਆ ਕਰੋ, ਕਈ ਵਾਰੀ ਕਈ ਭੈਣ ਭਰਾ ਨਾ ਸ਼ਾਰਟ ਵੇਖ ਕੇ ਕਰ ਲੈਂਦੇ ਸੌਦਾ, ਜਾਂ ਵੀਡੀਓ ਪੁਰਾਣੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਚਲੋ ਇੱਕ ਵਾਰੀ ਵੀਡੀਓ ਵੇਖ ਕੇ ਫੋਨ ਲਾਇਆ ਕਰੋ, ਜੇ ਨਹੀਂ ਤੇ ਭਾਜੀ ਫੇਰ ਆਪਾਂ ਉਸੇ ਵੇਲੇ ਕੋਈ ਗੱਲ ਨਹੀਂ ਬੈਠੇ ਆ, ਵੀਡੀਓ ਪਵਾ ਲਿਆ ਕਰੋ ਦੂਰ ਨੇੜੇ ਵਾਲਾ।
ਹਾਂ, ਨਹੀਂ ਆਪਾਂ ਬਕਾਇਦਾ ਤਰੀਕ ਨਾਲ ਪਾਏ ਹੁੰਦੇ। ਠੀਕ ਹੈ ਜੀ,
ਤੇ ਬਾਕੀ ਹੱਥ ਜੋੜ ਕੇ ਇਹੋ ਬੇਨਤੀ ਜੇ ਵੀ ਇੱਥੇ ਆਓ ਤੇ ਤਸੱਲੀ ਕਰਕੇ ਖੜੋ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।